ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਮਨੀਸ਼ ਸਵਾਗਤ ਕਰਦਾ ਤੁਹਾਡਾ ਆਪਣੇ YouTube channel ਤੇ। ਤੇ ਅੱਜ ਸਾਡੇ ਨਾਲ ਨੇ ਪਵਨ ਜੀ, ਜਿਨ੍ਹਾਂ ਦਾ ਫਿਸਟੂਲੇ ਦਾ ਆਪਰੇਸ਼ਨ ਅਸੀਂ ਲਗਭਗ ਤਿੰਨ ਚਾਰ ਮਹੀਨੇ ਪਹਿਲਾਂ ਕੀਤਾ ਸੀ ਕਸ਼ਾਰ ਸੂਤਰ ਵਿਧੀ ਦੇ ਨਾਲ, ਤੇ ਅੱਜ ਇਹ ਬਿਲਕੁਲ ਠੀਕ ਨੇ। ਤੇ ਅੱਜ ਸਾਡੇ ਨਾਲ ਨੇ ਅਹ, ਇਹਨਾਂ ਦੇ ਭਰਾ ਕ੍ਰਿਸ਼ਨ ਜੀ। ਆਪਾਂ ਜਾਣਦੇ ਹਾਂ ਕਿ ਇਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ। ਹਾਂਜੀ ਅਹ, ਕ੍ਰਿਸ਼ਨ ਜੀ, ਦੱਸੋ ਸਾਨੂੰ ਇਹ ਕਿੰਨੇ ਟਾਈਮ ਤੋਂ ਪੀੜਿਤ ਸੀ?
ਇਹ ਸਾਡਾ ਭਰਾ ਪੰਦਰਾਂ ਸਾਲਾਂ ਤੋਂ ਬਹੁਤ ਪੀੜਿਤ ਸੀਗਾ ਜੀ, ਤੇ ਇਹਦਾ ਆਪਰੇਸ਼ਨ ਸਾਨੇ ਟਵਾਣੇ ਵੀ ਕਰਾਇਆ ਸੀਗਾ। ਐਮਬੀਬੀਐਸ ਡਾਕਟਰ ਨੇ ਕਰਾਇਆ ਸੀਗਾ, ਬਹੁਤ ਵਧੀਆ ਡਾਕਟਰ ਸੀਗੇ, ਪਰ ਉਹਨਾਂ ਤੋਂ ਵੀ ਇਹ ਲੋਟ ਨਹੀਂ ਆਇਆ ਸੀਗਾ।
ਫਿਸਟੂਲਾ ਠੀਕ ਨਹੀਂ ਹੋਇਆ ਸੀ?
ਨਹੀਂ ਠੀਕ ਹੋਇਆ ਜੀ, ਦੁਬਾਰਾ ਫੇਰ ਹੋ ਗਿਆ ਸੀਗਾ।
ਦੁਬਾਰਾ ਫੇਰ ਹੋ ਗਿਆ।
ਹਾਂ, ਪੰਦਰਾਂ ਵੀਹ ਸਾਲਾਂ ਤੋਂ ਮੁੰਡਾ ਸਾਡਾ ਪੀੜਿਤ ਸੀਗਾ ਤੇ ਰੇਸ਼ਾ ਬਹੁਤ ਪੈਂਦਾ ਸੀਗਾ ਜੀ, ਕੱਪੜੇ ਇਹਦੇ ਲਿਬੜ ਜਾ ਕਰਦੇ।
ਮਤਲਬ
ਠੀਕ ਹੈ ਨਾ? ਫੇਰ ਮੇਰੀ ਮੁਲਾਕਾਤ ਹੋਈ ਜੀ ਉਰੇ ਪਾਤੜਾਂ, ਡਾਕਟਰ ਮਨੀਸ਼ ਗੋਇਲ ਆਏ ਨੇ ਤੇ ਮੈਂ ਪਲੰਬਰ ਦਾ ਕੰਮ ਕਰਦਾ ਜੀ, ਇਹਨਾਂ ਨਾਲ ਮੁਲਾਕਾਤ ਹੋ ਗਈ ਸੀ ਮੇਰੀ ਤੇ ਇਹਨਾਂ ਨੇ ਇਲਾਜ ਸ਼ੁਰੂ ਕੀਤਾ ਜੀ ਮੇਰੇ ਭਰਾ ਦਾ ਜੀ। ਅੱਜ ਇਹ ਬਿਲਕੁਲ ਠੀਕ ਹੈ, ਸਕਸੈਸਫੁਲ ਸਾਡਾ ਇਲਾਜ ਹੋਇਆ ਜੀ।
ਅੱਛਾ, ਸਾਨੂੰ ਇਹ ਦੱਸੋ ਵੀ ਇਲਾਜ ਤੋਂ ਪਹਿਲਾਂ ਇਹਨੂੰ ਕੀ ਕੀ ਦਿੱਕਤ ਆਉਂਦੀ ਸੀ? ਤੁਸੀਂ ਆਪ ਦੱਸੋ ਪਵਨ ਜੀ, ਕੀ ਕੀ ਦਿੱਕਤ ਆਉਂਦੀ ਸੀ?
ਮੈਨੂੰ ਬੈਠਣ ਨੂੰ ਦਿੱਕਤ ਆਉਂਦੀ ਸੀ।
ਬੈਠਣ ਤੇ ਦਿੱਕਤ ਆਉਂਦੀ ਸੀ?
ਹਾਂ ਜੀ, ਐਵੇਂ ਟੇਢਾ ਬੈਠਦਾ ਸੀਗਾ।
ਹਾਂ।
ਤੇ ਤੁਰਨ ਫਿਰਨ ਚ ਦਿੱਕਤ ਆਉਂਦੀ ਸੀ।
ਤੇ ਬੁਖਾਰ?
ਬੁਖਾਰ ਹੈਗਾ ਸੀ ਥੋੜਾ ਤਾਂ ਦਰਦ ਹੁੰਦਾ ਸੀ।
ਦਰਦ ਹੁੰਦਾ ਰਹਿੰਦਾ ਸੀ। ਤੇ ਕੱਪੜੇ ਜਿਹੜੇ ਕੱਪੜਿਆਂ ਤੇ ਰੇਸ਼ਾ ਹਰ ਰੋਜ਼ ਲੱਗਦਾ ਰਹਿੰਦਾ ਸੀ?
ਹਾਂ, ਲਿਬੜਦੇ ਸੀ ਕੱਪੜੇ ਵੀ।
ਕੱਪੜੇ ਲਿਬੜੇ ਰਹਿੰਦੇ ਸੀ।
ਹਾਂ, ਘਰ ਜਦੋਂ ਘਰ ਦੇ ਧੋਂਦੇ ਸੀ ਕੱਪੜੇ ਜੀ, ਬਹੁਤ ਜ਼ਿਆਦਾ ਲਿਬੜਦੇ ਸੀ।
ਬਹੁਤ ਜ਼ਿਆਦਾ ਹਾਂ ਜੀ।
ਬਹੁਤ ਜ਼ਿਆਦਾ ਲਿਬੜ ਜਾਂਦੇ ਸੀ।
ਹਾਂ।
ਪਰ ਜਿੱਦੇ ਅਸੀਂ ਤੁਹਾਡਾ ਆਪਰੇਸ਼ਨ ਕੀਤਾ, ਉਸ ਤੋਂ ਬਾਅਦ ਪਸ ਆਈ ਕੋਈ?
ਨਹੀਂ, ਉਹ ਫਰਕ ਪੈ ਗਿਆ ਜੀ।
ਉਸ ਤੋਂ ਬਾਅਦ ਫਰਕ ਪੈ ਗਿਆ।
ਫਰਕ ਪੈਂਦਾ ਗਿਆ ਜੀ।
ਪੈਂਦਾ ਗਿਆ।
ਤੇ ਅੱਜ ਅੱਜ ਕਿੱਦਾਂ?
ਹੌਲੀ ਹੌਲੀ ਫਰਕ ਪੈਂਦਾ ਗਿਆ।
ਬਹੁਤ ਸਹੀ ਹੈ ਜੀ ਮੁੰਡਾ।
ਅੱਛਾ।
ਓਕੇ ਹੈ ਜੀ।
ਤੁਹਾਨੂੰ ਮੈਂ ਦਿਖਾਇਆ ਵੀ ਸੀ ਇਹਨਾਂ ਦਾ ਫਿਸਟੂਲਾ, ਤਾਂ ਜਦੋਂ ਆਪਾਂ ਦੇਖਿਆ ਸੀ ਕਿੰਨੇ ਫਿਸਟੂਲੇ ਸੀ ਇਹਨਾਂ ਦੇ, ਕਿੰਨੇ?
ਬਹੁਤ ਜ਼ਿਆਦਾ, ਮੈਂ ਘਬਰਾਹਟ ਹੋ ਗਈ ਸੀ ਜੀ ਮੈਨੂੰ ਜੀ, ਮੈਂ ਤਾਂ ਦੇਖਿਆ ਨਹੀਂ ਗਿਆ ਸੀਗਾ।
ਮਤਲਬ ਇਹਨਾਂ ਦੇ ਬਹੁਤ ਜ਼ਿਆਦਾ ਫਿਸਟੂਲਾ ਫਿਸਟੂਲੇ ਦੇ ਟਰੈਕ ਬਹੁਤ ਜ਼ਿਆਦਾ ਬਣੇ ਹੋਏ ਸੀ।
ਰੇਸ਼ਾ ਭਰਿਆ ਪਿਆ ਸੀਗਾ ਸਾਰਾ।
ਸਾਰਾ ਪਸ ਹੀ ਪਸ ਸੀਗੀ। ਤੇ ਅੱਜ ਇਹ ਕਸ਼ਾਰ ਸੂਤਰ ਵਿਧੀ ਨਾਲ ਅਸੀਂ ਇਹਨਾਂ ਦਾ ਆਪਰੇਸ਼ਨ ਕੀਤਾ ਹੈ, ਜੋ ਕਿ ਬਹੁਤ ਹੀ ਸਕਸੈਸਫੁਲ ਰਿਹਾ ਤੇ ਅੱਜ ਇਹ ਬਿਲਕੁਲ ਠੀਕ ਨੇ।
ਤੇ ਮੈਂ ਦੇਖੋ ਧੰਨਵਾਦ ਕਰਦਾ ਮਨੀਸ਼ ਗੋਇਲ ਦਾ, ਜਿਨ੍ਹਾਂ ਨੇ ਸਾਡਾ ਇੰਨਾ ਵਧੀਆ ਇਲਾਜ ਕਰਿਆ ਜੀ। ਤੁਸੀਂ ਤੁਹਾਨੂੰ ਵੀ ਜੇ ਕਿਸੇ ਵੀਰ ਨੂੰ ਕੋਈ ਦਿੱਕਤ ਹੈ ਤਾਂ ਆਪਣੇ ਪਾਤੜਾਂ ਅਨਾਜ ਮੰਡੀ ਪਾਤੜਾਂ ਚ ਉਰੇ ਜਾਖਲ ਰੋਡ ਤੇ ਮਨੀਸ਼ ਗੋਇਲ ਬੈਠੇ ਨੇ, ਇਹਨਾਂ ਨੂੰ ਆ ਕੇ ਮਿਲੋ ਜੀ, ਬਹੁਤ ਵਧੀਆ ਇਲਾਜ ਕਰਦੇ ਨੇ।
ਘੱਟ ਕਰ
ਤੇ।